Science Teacher ਨੇ ਤੇ ਰਾਵਣ ਨੂੰ ਆਪਣਾ ਭਰਾ ਮੰਨਦੇ ਨੇ।
ਮੈਂ 18 ਸਾਲ ਤੋਂ ਇਹਨਾਂ ਦੇ ਰੱਖੜੀ ਬੰਨ੍ਹਦੀ ਆ।
ਪਹਿਲਾ ਸਾਲ ਸੀਗਾ ਜਦੋਂ ਰੱਖੜੀ ਬੰਨੀ ਸੀ, ਕੀ ਮਨ ਚ ਆਇਆ, ਕੀ ਅਜਿਹਾ ਹੋਇਆ ਕਿ ਤੁਸੀਂ ਰੱਖੜੀ ਬੰਨਣ ਲਈ ਆਏ?
ਸਾਇੰਸ ਦੇ ਵਿੱਚ ਅਗਰ ਆਪਾਂ ਲਗਾ ਲਈਏ ਕਿ ਅੱਜ ਕੱਲ੍ਹ ਜਿਵੇਂ ਵਿਗਿਆਨੀ ਯੁੱਗ ਆ, ਤਾਂ ਅੱਜ ਕੱਲ੍ਹ ਦੇ ਲੋਕਾਂ ਦੀ ਸੋਚ ਵੀ ਬੜੀ ਮਾਡਰਨ ਆ। ਇਸ ਕਰਕੇ ਕਈ ਲੋਕ ਇਸ ਚੀਜ਼ਾਂ ਨੂੰ ਵਿਸ਼ਵਾਸ ਕਰਦੇ ਆ, ਕਿ ਨਹੀਂ ਵੀ ਕਰਦੇ। ਇਹਨਾਂ ਦੇ ਕੋਲ ਅੱਜ ਤੱਕ ਆ ਕੇ ਜੋ ਵੀ ਮੰਗਿਆ, ਮੈਨੂੰ ਮਿਲਦਾ ਰਿਹਾ। ਮੇਰੇ ਪਾਪਾ ਬਹੁਤ ਸੀਰੀਅਸ ਸੀਗੇ, ਬਹੁਤ ਜ਼ਿਆਦਾ ਉਹਨਾਂ ਦੀ ਕੰਡੀਸ਼ਨ ਕ੍ਰਿਟੀਕਲ ਸੀਗੀ।
ਹੂੰ
ਉਸ ਤੋਂ ਬਾਅਦ ਫਿਰ ਉੱਧਰੋਂ ਗਣਪਤੀ ਜੀ ਆਏ ਹੋਏ ਸੀਗੇ, ਉੱਧਰੋਂ ਅਸੀਂ ਵਿਸਰਜਨ ਕਰਨਾ ਸੀ, ਉੱਧਰੋਂ ਪਾਪਾ ਨੂੰ ਯਾਨੀ ਕਿ ਕਾਫੀ ਜ਼ਿਆਦਾ ਕ੍ਰਿਟੀਕਲ ਹਾਲਤ ਦੱਸੀ ਸੀ।
ਜੀ।
ਤਾਂ ਮੈਂ ਇਹਨਾਂ ਦੇ ਕੋਲ ਆ ਕੇ ਪ੍ਰਾਰਥਨਾ ਕੀਤੀ ਕਿ ਮੈਂ ਵਿਸਰਜਨ ਕਰਨਾ ਚਾਹੁੰਦੀ ਹਾਂ ਪਰ ਧੂਮ-ਧਾਮ ਨਾਲ, ਪਰ ਉਹ ਤੁਹਾਡੇ ਇਸ਼ਟ ਦੇ ਬੇਟੇ ਨੇ, ਕਿਤੇ ਇਹ ਨਾ ਹੋਵੇ ਕਿ ਮੇਰਾ ਵਿਸ਼ਵਾਸ ਟੁੱਟ ਜਾਏ।
ਹੂੰ।
ਤੇ ਇੱਕ ਮਨੋਕਾਮਨਾ ਤਾਂ ਪੂਰੀ ਹੁੰਦੀ ਹੈ, ਦੂਸਰਾ ਇਹ ਹੈ ਕਿ ਇੱਥੇ ਜਿਨ੍ਹਾਂ ਦੇ ਬੇਟੇ ਨਹੀਂ ਹੈ ਉਹਨਾਂ ਨੂੰ ਬੇਟੇ ਮਿਲਦੇ ਆ, ਬੇਔਲਾਦ ਨੂੰ ਔਲਾਦ ਵੀ ਮਿਲਦੀ ਆ।
ਅੱਛਾ ਜੀ।
ਯਕੀਨ ਰੱਖ ਕੇ ਚੱਲੋ, ਤੁਹਾਨੂੰ ਬਹੁਤ ਕੁਝ ਮਿਲ ਜਾਏਗਾ। ਯਕੀਨ ਕਰੋ, ਮਜ਼ਾਕ ਨਾ ਉਡਾਓ, ਕਿਉਂਕਿ ਇਹ ਬਹੁਤ ਗਿਆਨੀ ਧਿਆਨੀ ਦੇਵਤਾ ਕਹਿ ਸਕਦੀ ਹਾਂ, ਉਹਨਾਂ ਦੇ ਵਿੱਚ ਆਉਂਦੇ ਨੇ। ਅਗਰ ਤੁਸੀਂ ਸੋਚ ਰਹੇ ਹੋ ਕਿ ਮੈਂ ਪਖੰਡ ਕਰ ਰਹੀ ਹਾਂ, ਤਾਂ ਤੁਸੀਂ ਖੁਦ ਅਜ਼ਮਾ ਕੇ ਦੇਖ ਲਓ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਅੱਜ ਦੇਸ਼ ਭਰ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਏਗਾ, ਰਾਵਣ ਦੇ ਪੁਤਲੇ ਸਾੜੇ ਜਾਣਗੇ। ਪਰ ਅਸੀਂ ਜਿਸ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿਸ ਥਾਂ ਤੇ ਪਹੁੰਚੇ ਹਾਂ, ਇੱਥੇ ਰਾਵਣ ਦਾ ਪੁਤਲਾ ਨਹੀਂ ਸਾੜਿਆ ਜਾਣਾ, ਸਗੋਂ ਇੱਥੇ ਰਾਵਣ ਦੀ ਪੂਜਾ ਕੀਤੀ ਜਾਣੀ ਆ। ਕਾਰਨ ਕੀ ਆ, ਰੀਜ਼ਨ ਕੀ ਆ, ਉਹ ਵੀ ਦੱਸਾਂਗੇ ਤੇ ਇੱਕ ਸ਼ਖਸ ਦੇ ਨਾਲ, ਇੱਕ ਮਹਿਲਾ ਦੇ ਨਾਲ ਮਿਲਵਾਵਾਂਗੇ ਜੋ ਰਾਵਣ ਨੂੰ ਆਪਣਾ ਭਰਾ ਮੰਨਦੇ ਨੇ ਤੇ ਕਿਉਂ ਮੰਨਦੇ ਨੇ, ਕਾਰਨ ਕੀ ਆ, ਉਹ ਵੀ ਦੱਸਾਂਗੇ। ਤਾਂ ਸਾਡੇ ਨਾਲ ਜੋ ਮੈਮ ਨੇ, ਮੈਂ ਇੱਕ ਚੀਜ਼ ਹੋਰ ਅਹਿਮ ਦੱਸ ਦਵਾਂ ਕਿ ਇਹ ਟੀਚਰ ਨੇ ਤੇ ਟੀਚਰ ਵੀ ਸਾਇੰਸ ਦੇ। ਹੁਣ ਤੁਸੀਂ ਬਾਕੀ ਦਾ ਅੰਦਾਜ਼ਾ ਖੁਦ ਲਗਾ ਲਿਓ, Science Teacher ਨੇ ਤੇ ਰਾਵਣ ਨੂੰ ਆਪਣਾ ਭਰਾ ਮੰਨਦੇ ਨੇ। ਮੈਮ, ਮੈਂ ਜਿਵੇਂ ਜ਼ਿਕਰ ਕੀਤਾ ਕਿ Science Teacher ਹੋ, ਰਾਵਣ ਨੂੰ ਭਰਾ ਮੰਨਦੇ ਹੋ, ਇਹ ਸੱਚ ਹੈ ਜੀ?
ਹਾਂਜੀ, ਮੈਂ 18 ਸਾਲ ਤੋਂ ਇਹਨਾਂ ਦੇ ਰੱਖੜੀ ਬੰਨ੍ਹਦੀ ਆ।
18 ਸਾਲ ਤੋਂ ਲਗਾਤਾਰ ਜੀ?
ਹਾਂਜੀ।
ਪਹਿਲਾ ਸਾਲ ਸੀਗਾ ਜਦੋਂ ਰੱਖੜੀ ਬੰਨੀ ਸੀ, ਕੀ ਮਨ ਚ ਆਇਆ, ਕੀ ਅਜਿਹਾ ਹੋਇਆ ਕਿ ਤੁਸੀਂ ਰੱਖੜੀ ਬੰਨਣ ਲਈ ਆਏ?
ਪਹਿਲੇ ਸਾਲ ਤੋਂ ਪਹਿਲਾਂ ਜੀ, ਜਦੋਂ ਇਹਨਾਂ ਦੀ ਪ੍ਰਤਿਮਾ ਰੀਨਿਊ ਹੋ ਰਹੀ ਸੀਗੀ, ਤਾਂ ਉਸ ਵਕਤ ਮੈਨੂੰ ਸੁਪਨੇ ਵਿੱਚ ਇਹ ਦਿਖੇ ਸੀਗੇ ਕਿ ਇਹਨਾਂ ਦੇ ਪੇਟ ਦੇ ਵਿੱਚ ਨਾ, ਪੇਟ ਵਾਲੀ ਸਾਈਡ 'ਤੇ ਸੀਮਟ ਨਹੀਂ ਲੱਗਿਆ ਹੋਇਆ, ਔਰ ਮੈਂ ਕਦੇ ਇਹਨਾਂ ਦੀ ਪ੍ਰਤਿਮਾ ਆ ਕੇ ਨਹੀਂ ਸੀ ਦੇਖੀ।
ਹੂੰ ਹੂੰ
ਫਿਰ ਜਦੋਂ ਆ ਕੇ ਦੇਖੀ ਤਾਂ ਵਾਕਈ ਉਹ ਚੀਜ਼ ਰਹਿੰਦੀ ਸੀਗੀ।
ਜੀ।
ਫਿਰ ਇਹ ਜਿਵੇਂ ਮਨ ਵਿੱਚ ਆ ਜਾਂਦਾ ਕਿ ਸਾਰੇ ਪੈਲ ਦੇ ਵਿੱਚ ਮੈਂ ਹੀ ਕਿਉਂ ਮਿਲੀ ਇਹਨਾਂ ਨੂੰ।
ਹੂੰ।
ਮੈਨੂੰ ਸੁਪਨੇ ਦੇ ਵਿੱਚ ਦਰਸ਼ਨ ਹੋਏ ਤਾਂ ਇਹਦਾ ਮਤਲਬ ਇਹ ਕਿ ਇਹ ਵੀ ਆਪਣਾ ਸ਼ਾਇਦ ਮੇਰੇ ਨਾਲ ਰਿਸ਼ਤਾ ਬਣਾਉਣਾ ਚਾਹੁੰਦੇ ਸੀ।
ਮੈਂ ਸਾਇੰਸ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ, ਕਹਿੰਦੇ ਸਾਇੰਸ ਤੇ ਜੇਕਰ ਆਪਾਂ ਧਾਰਮਿਕ ਵਿਸ਼ਵਾਸ ਦੀ ਮੈਂ ਗੱਲ ਕਰਾਂ ਨਾ, ਥੋੜ੍ਹਾ ਜਿਹਾ ਕਹਿੰਦੇ ਅੰਤਰ ਹੁੰਦਾ ਵਾ। ਸਾਇੰਸਦਾਨ ਧਾਰਮਿਕ ਘੱਟ ਹੁੰਦੇ ਆ ਕਹਿੰਦੇ, ਜੋ ਸੁਣਿਆ ਗਿਆ ਵਾ ਅੱਜ ਤੱਕ ਨਾ, ਜਾਂ ਕਹਿ ਲਈਏ ਕਿ ਚਮਤਕਾਰਾਂ ਦੇ ਉੱਪਰ ਜਿਹੜਾ ਘੱਟ ਵਿਸ਼ਵਾਸ ਕਰਦੇ ਆ ਸਾਇੰਸਦਾਨ, ਉਹ ਥੋੜ੍ਹਾ ਜਿਹਾ ਰਿਐਲਿਟੀ ਦੇ ਉੱਪਰ ਜ਼ਿਆਦਾ ਰਹਿੰਦੇ ਆ।
ਐਕਚੁਅਲੀ ਜੀ, ਜੋਬ ਤਾਂ ਮੇਰੀ ਟੀਚਿੰਗ ਦੀ ਸੀਗੀ, ਸਪੈਸ਼ਲੀ ਸਾਇੰਸ ਨਹੀਂ, ਆਲ ਆਊਟ ਸਬਜੈਕਟ ਹੋ ਜਾਂਦੇ ਨੇ।
ਜੀ।
ਬਟ ਸਾਇੰਸ ਦੇ ਵਿੱਚ ਅਗਰ ਆਪਾਂ ਲਗਾ ਲਈਏ ਕਿ ਅੱਜ ਕੱਲ੍ਹ ਜਿਵੇਂ ਵਿਗਿਆਨੀ ਯੁੱਗ ਆ, ਤਾਂ ਅੱਜ ਕੱਲ੍ਹ ਦੇ ਲੋਕਾਂ ਦੀ ਸੋਚ ਵੀ ਬੜੀ ਮਾਡਰਨ ਆ।
ਹੂੰ
ਇਸ ਕਰਕੇ ਕਈ ਲੋਕ ਇਸ ਚੀਜ਼ਾਂ ਨੂੰ ਵਿਸ਼ਵਾਸ ਕਰਦੇ ਆ, ਕਿ ਨਹੀਂ ਵੀ ਕਰਦੇ।
ਜੀ।
ਬਟ ਜਿਨ੍ਹਾਂ ਦੇ ਨਾਲ ਚਮਤਕਾਰ ਆ, ਉਹਨਾਂ ਨੂੰ ਸਲਾਮਾਂ ਨੇ।
ਹੂੰ ਹੂੰ ਇਹ ਹੁਣ ਨਾ ਕੁਝ ਲੋਕਾਂ ਦੇ ਮਨ 'ਚ ਸਵਾਲ ਵੀ ਹੋਏਗਾ ਕਿ ਅਜਿਹਾ ਕਿਵੇਂ ਹੋ ਸਕਦਾ। ਤੁਸੀਂ ਕਿਹਾ ਕਿ ਚਲੋ ਤੁਹਾਨੂੰ ਸੁਪਨਾ ਆਇਆ, ਦੇਖਿਆ ਕਿ ਜੋ ਇੱਥੇ ਬੁੱਤ ਬਣਾਇਆ ਜਾ ਰਿਹਾ ਉਹਦੇ ਵਿੱਚ ਸੀਮੈਂਟ ਦੀ ਕਮੀ ਆ ਰਹੀ ਹੈ, ਤਾਂ ਇਸ ਤੋਂ ਇਲਾਵਾ ਵੀ ਕੁਝ ਅਜਿਹਾ ਹੋਇਆ ਜੋ ਤੁਹਾਨੂੰ ਲੱਗਦਾ ਕਿ ਜਿਸ ਨੇ ਵਿਸ਼ਵਾਸ ਤੁਹਾਡਾ ਪੱਕਾ ਕੀਤਾ ਵਾ?
ਉਸ ਤੋਂ ਬਾਅਦ ਤਾਂ ਬੇਟਾ ਮੈਂ ਇਹਨਾਂ ਦੇ ਕੋਲ ਅੱਜ ਤੱਕ ਆ ਕੇ ਜੋ ਵੀ ਮੰਗਿਆ ਮੈਨੂੰ ਮਿਲਦਾ ਰਿਹਾ।
ਕੋਈ ਉਦਾਹਰਨ ਜੀ?
ਉਦਾਹਰਨ ਕਿ ਜਿਵੇਂ ਅਸੀਂ ਲਾਸਟ ਈਅਰ ਅਸੀਂ ਗਣਪਤੀ ਜੀ ਲੈ ਕੇ ਆਉਂਦੇ ਹਾਂ, ਉਸ ਟਾਈਮ ਮੇਰੇ ਪਾਪਾ ਬਹੁਤ ਸੀਰੀਅਸ ਸੀਗੇ, ਬਹੁਤ ਜ਼ਿਆਦਾ ਉਹਨਾਂ ਦੀ ਕੰਡੀਸ਼ਨ ਕ੍ਰਿਟੀਕਲ ਸੀਗੀ।
ਜੀ। ਹੂੰ।
ਉਸ ਤੋਂ ਬਾਅਦ ਫਿਰ ਉੱਧਰੋਂ ਗਣਪਤੀ ਜੀ ਆਏ ਹੋਏ ਸੀਗੇ, ਉੱਧਰੋਂ ਅਸੀਂ ਵਿਸਰਜਨ ਕਰਨਾ ਸੀ, ਉੱਧਰੋਂ ਪਾਪਾ ਨੂੰ ਯਾਨੀ ਕਿ ਕਾਫੀ ਜ਼ਿਆਦਾ ਕ੍ਰਿਟੀਕਲ ਹਾਲਤ ਦੱਸੀ ਸੀ।
ਜੀ।
ਤਾਂ ਮੈਂ ਇਹਨਾਂ ਦੇ ਕੋਲ ਆ ਕੇ ਪ੍ਰਾਰਥਨਾ ਕੀਤੀ ਕਿ ਮੈਂ ਵਿਸਰਜਨ ਕਰਨਾ ਚਾਹੁੰਦੀ ਹਾਂ ਪਰ ਧੂਮ ਧਾਮ ਨਾਲ, ਪਰ ਉਹ ਤੁਹਾਡੇ ਇਸ਼ਟ ਦੇ ਬੇਟੇ ਨੇ, ਕਿਤੇ ਇਹ ਨਾ ਹੋਵੇ ਕਿ ਮੇਰਾ ਵਿਸ਼ਵਾਸ ਟੁੱਟ ਜਾਏ ਔਰ ਪਤਾ ਨਹੀਂ ਕੋਈ ਬਲੀਵ ਕਰੇਗਾ ਕਿ ਨਹੀਂ।
ਹੂੰ। ਹੂੰ।
ਔਰ ਜਿਸ ਦਿਨ ਮੈਂ ਪ੍ਰਾਰਥਨਾ ਕੀਤੀ ਉਸ ਤੋਂ ਨੈਕਸਟ ਡੇ ਪਾਪਾ ਨੂੰ ਛੁੱਟੀ ਹੋ ਗਈ ਸੀ।
ਅੱਛਾ, ਹਸਪੀਟਲ ਤੋਂ?
ਹਸਪੀਟਲ ਤੋਂ।
ਪਹਿਲਾਂ ਹਾਲਤ ਤੁਸੀਂ ਦੱਸ ਰਹੇ ਸੀਰੀਅਸ ਸੀ।
ਹਾਂਜੀ, ਪਹਿਲਾਂ CCU ਵਿੱਚ ਸੀ, ਫਿਰ ICU ਵਿੱਚ ਆਏ ਆ, ਔਰ ਜਦੋਂ ਉਹਨਾਂ ਨੂੰ ਛੁੱਟੀ ਹੋ ਗਈ ਤਾਂ ਅਸੀਂ ਵਿਸਰਜਨ ਬਹੁਤ ਧੂਮਧਾਮ ਨਾਲ ਕੀਤਾ।
ਜੀ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਯਕੀਨ ਹੀ ਇੰਨਾ ਜ਼ਿਆਦਾ ਵੱਧ ਗਿਆ ਕਿ ਇਹ ਕਿ ਜੋ ਮੈਂ ਮੰਗਦੀ ਹਾਂ ਮੈਨੂੰ ਮਿਲਦਾ।
ਹੁਣ ਮੈਂ ਅੱਜ ਦੀ ਗੱਲ ਕਰਾਂ, ਇੱਕ ਪਾਸੇ ਤਾਂ ਪੁਤਲੇ ਸਾੜੇ ਜਾ ਰਹੇ ਆ ਜੀ, ਤੁਸੀਂ ਭਰਾ ਕਹਿ ਰਹੇ ਹੋ, ਤੇ ਭਰਾ ਦੇ ਉੱਪਰ ਇਸ ਤਰੀਕੇ ਦਾ ਜੋ ਮੈਂ ਗੱਲ ਕਰਾਂ ਕਿ ਅਗਰ ਭਰਾ ਦੇ ਉੱਪਰ ਕੋਈ ਬਿਪਤਾ ਹੁੰਦੀ ਹੈ ਨਾ, ਕਹਿੰਦੇ ਭੈਣ ਨੂੰ ਦੁੱਖ ਹੁੰਦਾ ਵਾ ਨਾ, ਮਾਂ ਪਿਓ ਦੇ ਨਾਲ ਨਾਲ ਭੈਣ ਨੂੰ ਵੀ ਦੂਜਾ ਮਾਂ ਪਿਓ ਕਿਹਾ ਜਾਂਦਾ ਵਾ, ਤੇ ਉਸ ਟਾਈਮ ਦੇ ਉੱਪਰ ਮਨ 'ਚ ਕੀ ਚੱਲ ਰਿਹਾ ਹੁੰਦਾ ਜਦੋਂ ਇੱਕ ਪਾਸੇ ਪੁਤਲੇ ਸਾੜੇ ਜਾ ਰਹੇ ਹੁੰਦੇ ਆ?
ਉਸ ਵਕਤ ਬੇਟਾ ਇਹ ਲੋਕਾਂ ਦਾ ਤਿਉਹਾਰ, ਉਹ ਇੰਜੋਇਮੈਂਟ ਕਰਦੇ ਆ, ਬਟ ਆਪਣੇ ਜਦੋਂ ਇੱਧਰ ਪਾਇਲ ਦੇ ਵਿੱਚ ਹੁੰਦੇ ਆ ਤਾਂ ਮੈਂ ਉਹ ਸੀਨ ਜਾਂ ਉਹ ਸਿਚੁਏਸ਼ਨ ਮੈਂ ਦਿਮਾਗ ਵਿੱਚ ਲੈ ਕੇ ਨਹੀਂ ਆਉਂਦੀ।
ਜੀ।
ਮੇਰੇ ਲਈ ਇਹ ਕਿ ਬਸ ਮੇਰਾ ਭਰਾ ਮੇਰੇ ਕੋਲ ਆ।
ਹੂੰ। ਜਿਵੇਂ ਅੱਜ ਦਾ ਜ਼ਿਕਰ ਕੀਤਾ ਤੁਸੀਂ ਨਾ ਕਿ ਚਲੋ ਅੱਜ ਤੁਸੀਂ ਆਏ ਹੋ ਇੱਥੇ, ਜਾਂ ਰੱਖੜੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਸ ਤੋਂ ਇਲਾਵਾ ਵੀ ਇੱਥੇ ਆਉਂਦੇ ਰਹਿੰਦੇ ਹੋ ਜੀ?
ਹਾਂਜੀ, ਕਾਫੀ ਆਉਂਦੇ ਆ।
ਹੂੰ।
ਜਦੋਂ ਜਾਣੀ ਕਿ ਦਿਲ ਕਰਦਾ ਜਾਂ ਜਦੋਂ ਵੀ ਮੇਰਾ ਇੱਧਰਲੀ ਸਾਈਡ ਚੱਕਰ ਹੈ ਤਾਂ ਮੈਂ ਇਹਨਾਂ ਦੇ ਕੋਲ ਆ ਕੇ ਹੀ ਜਾਣਾ।
ਹੂੰ।
ਕਈ ਵਾਰ ਗਰਮੀ ਜ਼ਿਆਦਾ ਹੁੰਦੀ ਹੈ ਤਾਂ ਮੈਂ ਪਾਣੀ ਦੀ ਬੋਟਲ ਵਗੈਰਾ ਰੱਖ ਜਾਂਦੀ ਹਾਂ। ਘਰ 'ਚ ਸਾਡੇ ਕੋਈ ਪਕੌੜੇ ਜਾਂ ਖੀਰ ਵਗੈਰਾ ਕੁਛ ਵੀ ਬਣਿਆ ਤਾਂ ਮੈਂ ਉਹ ਇਹਨਾਂ ਨੂੰ ਰੱਖ ਕੇ ਜਾਣਾ ਕਿ ਅਸੀਂ ਖਾ ਰਹੇ ਤਾਂ ਤੁਸੀਂ ਵੀ ਖਾਓ।
ਅੱਛਾ ਜੀ। ਹੂੰ। ਜੀ। ਪਰਿਵਾਰ ਦੇ ਬਾਕੀ ਪਰਿਵਾਰ ਦੀ ਗੱਲ ਕਰਾਂ ਜੀ, ਹੋਰ ਪਰਿਵਾਰ ਵੀ ਜੋ ਤੁਹਾਡਾ ਵਿਸ਼ਵਾਸ ਆ ਉਹਨਾਂ ਦਾ ਵੀ ਉਨਾ ਹੀ ਹੈ ਜਾਂ ਬਾਕੀ ਪਰਿਵਾਰ ਨਹੀਂ ਮੰਨਦਾ ਇਸ ਚੀਜ਼ ਨੂੰ?
ਨਹੀਂ ਜੀ, ਮੇਰੀ ਸਾਰੀ ਫੈਮਿਲੀ ਬਹੁਤ ਬਲੀਵ ਕਰਦੀ ਆ, ਬਹੁਤ ਜ਼ਿਆਦਾ ਹੀ ਮੰਨਦੇ ਆ।
ਹੂੰ।
ਬੇਟੇ ਬੱਚੇ ਇਹਨਾਂ ਨੂੰ ਮਾਮਾ ਹੀ ਕਹਿੰਦੇ ਨੇ ਅਤੇ ਸਾਡੀ ਫੈਮਿਲੀ 'ਚ ਕੋਈ ਐਸੇ ਨਹੀਂ ਹੈ ਜਿਹੜੇ ਇਹਨਾਂ ਨੂੰ ਕਹਿਣ ਕਿ ਨਹੀਂ ਤੁਸੀਂ ਇੱਧਰਲੀ ਸਾਈਡ 'ਤੇ ਨਾ ਜਾਓ।
ਹੂੰ।
ਸਾਰੇ ਹੀ ਬਹੁਤ ਇਹਨਾਂ ਦਾ ਮਾਣ ਕਰਦੇ ਆ।
ਅੱਛਾ ਜੀ। ਇਸ ਤੋਂ ਇਲਾਵਾ ਜੇਕਰ ਮੈਂ ਜਿੱਦਾਂ ਵਿਸ਼ਵਾਸ ਦਾ ਆਪਾਂ ਜ਼ਿਕਰ ਕੀਤਾ ਪਹਿਲਾਂ, ਦੇਖ ਰਹੇ ਹਾਂ ਕਿ ਬਹੁਤ ਸਾਰੇ ਲੋਕ ਆ ਰਹੇ ਆ ਨਾ, ਮੱਥਾ ਵੀ ਟੇਕ ਰਹੇ ਆ ਇੱਥੇ, ਕੀ ਮਾਨਤਾ ਵਾ, ਕੀ ਇੱਥੋਂ ਦਾ ਸਪੈਸ਼ਲ ਮੈਂ ਕਹਿ ਲਵਾਂ ਕਿ ਜੋ ਲੋਕ ਆਉਂਦੇ ਆ ਕਿ ਕਿਉਂਕਿ ਨਾ ਹਰ ਕੋਈ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਕੋਈ ਲੋਕ ਜਾਂਦੇ ਆ ਤਾਂ ਇੱਕ ਮਨ 'ਚ ਇਹ ਵੀ ਹੁੰਦਾ ਵਾ ਕਿ ਅਸੀਂ ਕਿਤੇ ਜਾ ਰਹੇ ਹਾਂ, ਨਤਮਸਤਕ ਹੋ ਰਹੇ ਹਾਂ, ਤਾਂ ਸਾਡੀ ਕੋਈ ਨਾ ਕੋਈ ਵਿਸ਼ ਪੂਰੀ ਹੋਵੇ ਨਾ, ਕੋਈ ਨਾ ਕੋਈ ਮਨੋਕਾਮਨਾ ਪੂਰੀ ਹੋਵੇ।
ਇੱਥੇ ਸੁੱਖ ਰਾਜੇ ਬੇਟਾ ਇੱਦਾਂ ਗੱਲ ਆ ਕਿ ਇੱਥੇ ਇੱਕ ਮਨੋਕਾਮਨਾ ਤਾਂ ਪੂਰੀ ਹੁੰਦੀ ਹੈ, ਦੂਸਰਾ ਇਹ ਹੈ ਕਿ ਇੱਥੇ ਜਿਨ੍ਹਾਂ ਦੇ ਬੇਟੇ ਨਹੀਂ ਹੈ ਉਹਨਾਂ ਨੂੰ ਬੇਟੇ ਮਿਲਦੇ ਆ, ਬੇਔਲਾਦ ਨੂੰ ਔਲਾਦ ਵੀ ਮਿਲਦੀ ਆ।
ਅੱਛਾ ਜੀ। ਇਹ ਇਤਿਹਾਸ ਵੀ ਹੈ ਜੀ ਇੱਥੋਂ ਦਾ?
ਇਹ ਦੇਖੋ, ਮੈਨੂੰ ਇਸ ਬਾਰੇ ਤਾਂ ਨਹੀਂ ਪਤਾ, ਬਟ ਜੋ ਮੈਂ ਅਜਮਾਏ ਹੋਏ ਆ, ਮੈਂ ਜਿਨ੍ਹਾਂ ਲਈ ਮੰਗਿਆ ਉਹਨਾਂ ਦੇ ਬੇਟੇ ਜ਼ਰੂਰ ਹੋਏ ਨੇ।
ਕੋਈ ਇੱਕ ਉਦਾਹਰਨ ਦੱਸ ਸਕਦੇ ਹੋ?
ਹਾਂਜੀ, ਮੇਰੇ ਬ੍ਰਦਰ ਹੈਗੇ ਨੇ ਇੱਕ ਲੁਧਿਆਣੇ ਤੋਂ, ਕਾਫੀ ਯਾਨੀ ਕਿ ਉਹਨਾਂ ਦੇ ਤਿੰਨ ਬੇਟੀਆਂ ਸੀ ਔਰ ਉਹਨਾਂ ਦੇ ਪੋਸੀਬਲ ਹੀ ਨਹੀਂ ਸੀਗਾ ਕਿ ਅੱਗੇ ਬੇਬੀ ਬੋਰਨ ਹੋਣਾ, ਔਰ ਉਹਨਾਂ ਦੇ ਹੁਣ ਬੇਟਾ ਹੋ ਗਿਆ।
ਜੀ। ਅੱਛਾ ਜੀ।
ਹਾਂਜੀ, ਬੇਟਾ ਵੀ ਸ਼ਾਇਦ 3 ਸਾਲ ਦਾ, ਜਾਣਗੇ ਉਹ ਮੱਥਾ ਟੇਕਣ ਲਈ, ਤਾਂ ਉਹ ਹਰ ਵਾਰ ਉਹ ਵੀ ਨਿਊਜ਼ ਦੇ ਵਿੱਚ ਕਹਿ ਕੇ ਜਾਂਦੇ ਕਿ ਮੈਨੂੰ ਬੇਟਾ ਇਹਨਾਂ ਤੋਂ ਮਿਲਿਆ।
ਹੂੰ। ਅੱਛਾ ਜੀ।
ਹਾਂਜੀ।
ਤਾਂ ਮੈਮ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਨਾ ਕਿ ਇੱਕ ਪਾਸੇ ਅੱਜ ਪੁਤਲੇ ਸਾੜੇ ਜਾਣੇ ਆ ਨਾ, ਇੱਕ ਪਾਸੇ ਪੂਜਾ ਹੋਣੀ ਹੈ, ਇੱਥੋਂ ਦੀ ਜੇਕਰ ਮੈਂ ਗੱਲ ਕਰਾਂ ਕੀ ਮਾਨਤਾ, ਕਿਸ ਤਰੀਕੇ ਇੱਥੇ ਪੂਜਾ ਕੀਤੀ ਜਾਂਦੀ ਹੈ ਜੀ, ਉਹ ਕੀ ਇਤਿਹਾਸ ਹੈ?
ਇੱਥੇ ਬੇਟਾ ਪੂਜਾ ਹੀ ਕੀਤੀ ਜਾਂਦੀ ਆ। ਇੱਥੇ ਜਿਹੜੇ ਪਟਾਕੇ ਵਗੈਰਾ ਚਲਾਏ ਜਾਂਦੇ ਆ ਸਾਈਡ 'ਤੇ ਰੱਖ ਕੇ, ਬਟ ਇਹਨਾਂ ਦੀ ਪੂਜਾ ਹੀ ਇੱਥੇ ਹੁੰਦੀ ਆ। ਜਿਵੇਂ ਬੱਕਰੇ ਦੇ ਕੰਨ ਨੂੰ ਹਲਕੀ ਜਿਹੀ ਉਹ ਕੱਟ ਲਗਾ ਕੇ ਤੇ ਜਾਂ ਫਿਰ ਮਦਿਰਾ ਪਾਨ ਜਿਵੇਂ ਇਹ ਪੀਂਦੇ ਸੀਗੇ ਤਾਂ ਬਸ ਉਹਨੂੰ ਮੂੰਹ ਨੂੰ ਲਗਾਇਆ ਜਾਂਦਾ, ਬਸ ਇਹਨਾਂ ਦੀ ਪੂਜਾ ਹੁੰਦੀ ਹੈ ਇੱਥੇ।
ਜੀ। ਹੂੰ। ਜੀ। ਤਾਂ ਇਸ ਤੋਂ ਇਲਾਵਾ ਜਿਵੇਂ ਅੱਜ ਦਾ ਦਿਨ ਹੋ ਗਿਆ, ਇਸ ਤੋਂ ਇਲਾਵਾ ਵੀ ਇੱਥੇ ਕੋਈ ਇਸ ਤਰੀਕੇ ਪੂਜਾ ਵਗੈਰਾ ਕੀਤੀ ਜਾਂਦੀ ਹੈ ਜੀ?
ਨਹੀਂ, ਉਹ ਫਿਰ ਜਿਨ੍ਹਾਂ ਦੀ ਆਪਣੀ ਆਪਣੀ ਹੁੰਦੀ ਹੈ। ਵੈਸੇ ਜਿਵੇਂ ਦੀਵਾਲੀ ਨੂੰ ਲੋਕ ਆ ਜਾਂਦੇ ਆ, ਮੱਥਾ ਟੇਕ ਜਾਂਦੇ ਆ।
ਹਾਂਜੀ।
ਮੈਂ ਜਿਵੇਂ ਰੱਖੜੀ ਨੂੰ ਆਉਂਦੀ ਹਾਂ, ਹੁਣ ਤਾਂ ਹੋਰ ਵੀ ਕਈ ਲੇਡੀਜ਼ ਆਉਂਦੀਆਂ ਨੇ ਜਿਨ੍ਹਾਂ ਦੀ ਰੱਖੜੀ ਪਈ ਹੁੰਦੀ ਹੈ ਇੱਥੇ, ਅਤੇ ਕਾਫੀ ਲੋਕ ਆ ਜਾਂਦੇ ਨੇ, ਬਟ ਮੇਨ ਦੁਸਹਿਰੇ ਨੂੰ ਜ਼ਿਆਦਾ।
ਹੂੰ। ਹੂੰ। ਜੀ। ਬਹੁਤ ਸਾਰੇ ਲੋਕਾਂ ਨੇ ਨਾ ਹੁਣ ਸਵਾਲ ਵੀ ਕਰਨੇ ਆ ਕਿ ਇੱਦਾਂ ਕਿਵੇਂ ਹੋ ਸਕਦਾ, ਹਾਲਾਂਕਿ ਕੁਝ ਪੱਖ 'ਚ ਵੀ ਹੋਣਗੇ, ਕੁਝ ਵਿਰੋਧ 'ਚ ਵੀ ਹੋਣਗੇ, ਕਿਉਂਕਿ ਦੋ ਪੱਖ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਮਿਲਦੇ ਆ। ਤੁਸੀਂ ਕੀ ਜਿਹੜਾ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ ਬੇਟਾ, ਜਿਹੜੇ ਪੱਖ ਵਿੱਚ ਆ ਤਾਂ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਜਿਹੜੇ ਬੇਪੱਖ ਆ ਉਹਨਾਂ ਨੂੰ ਚਮਤਕਾਰ ਦਿਖ ਜਾਏਗਾ।
ਹੂੰ। ਮਤਲਬ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਉਹ ਵਿਸ਼ਵਾਸ ਕਰਨ ਲੱਗਣਗੇ ਕਿ ਕੁਝ ਅਜਿਹਾ ਹੋਵੇਗਾ।
ਬਿਲਕੁਲ, ਦੇਖੋ ਜੀ, ਮੈਂ ਸਿਰਫ ਮੈਂ ਨਹੀਂ ਹੈ, ਹੋਰ ਵੀ ਆਪਣੇ ਪਾਇਲ ਦੇ ਜਿੰਨੇ ਵੀ ਪਰਸਨ ਆਉਂਦੇ ਆ, ਹਰ ਇੱਕ ਦੀ ਵਿਸ਼ੇਸ਼ ਪੂਰੀ ਹੁੰਦੀ ਹੈ।
ਹੂੰ।
ਲੋਕ ਕਮਲੇ ਥੋੜ੍ਹੇ ਜਿਹੇ ਇੱਕ ਜਗ੍ਹਾ 'ਤੇ ਆਈ ਜਾਣਗੇ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤਾਂ ਹੀ ਲੋਕ ਆ ਰਹੇ ਨੇ ਇੱਥੇ।
ਹੂੰ। ਜੀ। ਜੇਕਰ ਮੈਂ ਇੱਥੋਂ ਦੇ ਜੋ ਪਹਿਲਾਂ ਜਾਣਕਾਰੀ ਮਿਲੇ, ਜਿੱਦਾਂ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਕਿ ਇੱਕ ਟਾਈਮ ਅਜਿਹਾ ਵੀ ਆਇਆ ਸੀ ਜਦੋਂ ਵਿਰੋਧ ਹੋਇਆ ਸੀ, ਮੂਰਤੀ ਤੋੜ ਦਿੱਤੀ ਗਈ ਸੀਗੀ, ਤਾਂ ਉਹ ਵੇਲੇ ਦੀ ਗੱਲ ਕਰਾਂ ਜੀ, ਉਸ ਟਾਈਮ ਤੋਂ ਬਾਅਦ ਫਿਰ ਕਿਸ ਤਰੀਕੇ ਵਿਰੋਧ ਜਿਹੜਾ ਘਟਿਆ ਵਾ?
ਹਾਂਜੀ, ਸਾਨੂੰ ਵੀ ਦੱਸਿਆ ਸੀ ਬਾਊ ਜੀ ਨੇ, ਜੋ ਦੂਏ ਫੈਮਿਲੀ ਦੇ ਓਨਰ ਨੇ, ਉਹਨਾਂ ਨੇ ਦੱਸਿਆ ਸੀ ਕਿ ਜਦੋਂ ਇਹਨਾਂ ਦੀ ਪ੍ਰਤਿਮਾ ਤੋੜ ਦਿੱਤੀ ਗਈ ਸੀ ਤਾਂ ਇਹ ਕਹਿੰਦੇ ਸੀ ਕਿ ਸਿੱਧਾ ਸ਼੍ਰੀਲੰਕਾ ਤੱਕ ਗੱਲ ਗਈ ਹੈ।
ਹੂੰ।
ਤਾਂ ਉਸ ਤੋਂ ਬਾਅਦ ਇੰਦਰਾ ਗਾਂਧੀ ਜੀ ਨੇ ਇੱਕ ਦਿਨ ਦੇ ਲਈ ਪੂਰਾ ਇੰਡੀਆ ਬੰਦ ਕਰ ਦਿੱਤਾ ਸੀ।
ਹੂੰ।
ਉਸ ਤੋਂ ਬਾਅਦ ਗਿਆਨੀ ਜਰਨੈਲ ਸਿੰਘ ਜੀ ਨੇ ਖੁਦ ਆਪਣੀ ਹਜ਼ੂਰੀ ਦੇ ਵਿੱਚ ਇਹਨਾਂ ਦੀ ਪ੍ਰਤਿਮਾ ਤਿਆਰ ਕਰਵਾਈ ਸੀ, ਔਰ ਜਿਨ੍ਹਾਂ ਨੇ ਪ੍ਰਤਿਮਾ ਤੋੜੀ ਸੀ ਉਹਨਾਂ ਦੇ ਤਾਂ ਵੰਸ਼ ਹੀ ਤਬਾਹ ਹੋ ਗਏ ਸੀ।
ਅੱਛਾ, ਮਤਲਬ ਕਿ ਪਰਿਵਾਰ ਦੇ ਨੁਕਸਾਨ ਹੋਇਆ।
ਐਟ ਪ੍ਰੈਜ਼ੈਂਟ, ਹਾਂਜੀ, ਐਟ ਪ੍ਰੈਜ਼ੈਂਟ ਹੀ।
ਹੂੰ।
ਜਿਵੇਂ ਜਿਨ੍ਹਾਂ ਦੇ ਦੋ ਬੇਟੇ ਸੀਗੇ ਤਾਂ ਉਹਨਾਂ ਦੇ ਬੇਟੇ ਦੇ ਉੱਪਰ ਕੰਧ ਗਿਰ ਗਈ ਹੈ, ਕਿਸੇ ਦੀ ਵਾਈਫ ਨੂੰ ਸੱਪ ਨੇ ਡੱਸ ਲਿਆ, ਕਿਸੇ ਦਾ ਐਕਸੀਡੈਂਟ ਹੋਇਆ, ਕਾਫੀ ਕੁਛ ਹੋਇਆ ਸੀ।
ਹੂੰ। ਹੂੰ।
ਔਰ ਇਹ ਵੀ ਨਹੀਂ ਕਿ ਬਹੁਤ ਸਾਲਾਂ ਬਾਅਦ, ਨਾਲ ਦੀ ਨਾਲ ਉਹਨਾਂ ਨੂੰ ਰਿਜ਼ਲਟ ਮਿਲਿਆ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਤਾਂ ਨਹੀਂ ਫਿਰ ਕਦੇ ਵਿਰੋਧ ਹੋਇਆ ਜਾਂ ਕਿਸੇ ਨੇ ਇਸ ਚੀਜ਼ ਨੂੰ ਲੈ ਕੇ ਖਿਲਾਫਤ ਕੀਤੀ ਹੋਵੇ ਕੋਈ?
ਨਹੀਂ ਜੀ। ਉਸ ਤੋਂ ਬਾਅਦ ਜੀ ਦੇਖੋ ਵੀ ਕਿਹੜਾ ਮੂਰਖ ਹੋਏਗਾ ਜਿਹੜਾ ਇਹਨਾਂ ਦਾ ਵਿਰੋਧ ਕਰੇਗਾ।
ਹੂੰ।
ਬਿਲਕੁਲ। ਤਾਂ ਮੈਮ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਇੱਕ ਟੀਚਰ ਦਾ ਵਿਸ਼ਵਾਸ ਹੈ ਨਾ, ਇਹ ਸਭ ਤੋਂ ਵੱਡੀ ਗੱਲ ਹੈ। ਜਿਵੇਂ ਤੁਸੀਂ ਪਰਿਵਾਰ ਦਾ ਵੀ ਜ਼ਿਕਰ ਕੀਤਾ ਵਾ ਕਿ ਪਰਿਵਾਰ ਵੀ ਤੁਹਾਡਾ ਸਾਥ ਦਿੰਦਾ, ਪਰਿਵਾਰ ਨੇ ਪਹਿਲੇ ਦਿਨ ਤੋਂ ਸਾਥ ਦਿੱਤਾ ਸੀ ਜਾਂ ਉੱਥੇ ਵੀ ਕੋਈ ਚਮਤਕਾਰ ਹੋਇਆ ਫੇਰ ਜਾ ਕੇ ਸਾਥ ਮਿਲਿਆ ਪਰਿਵਾਰ ਦਾ?
ਉੱਥੇ ਜੀ ਚਮਤਕਾਰ ਇੱਦਾਂ ਹੀ ਹੋਏ ਸੀ, ਜਦੋਂ ਮੈਨੂੰ ਸੁਪਨਾ ਆਇਆ ਸੀਗਾ ਤਾਂ ਜਿਵੇਂ ਮੈਂ ਆਪਣੀ ਇਨਲੋਸ ਫੈਮਿਲੀ ਨੂੰ ਦੱਸਿਆ, ਮੰਮਾ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਹਸਬੈਂਡ ਔਰ ਦੇਵਰ ਮੇਰੇ ਨਾਲ ਆਏ ਸੀ।
ਜੀ।
ਔਰ ਜਦੋਂ ਆ ਕੇ ਦੱਸਿਆ, ਮੈਂ ਜਿਸ ਤਰ੍ਹਾਂ ਉਹਨਾਂ ਨੂੰ ਦੱਸ ਰਹੀ ਸੀਗੀ ਤਾਂ ਉਹ ਆ ਕੇ ਉਹੀ ਕਹਿ ਰਹੇ ਸੀ, ਕਹਿੰਦੇ ਜਿੱਦਾਂ ਦਾ ਤੂੰ ਦੱਸਿਆ ਉੱਦਾਂ ਦੇ ਹੀ ਨਜ਼ਰ ਆਏ ਨੇ।
ਹਾਂ
ਤਾਂ ਫਿਰ ਮੁੜ ਕੇ ਉਹਨਾਂ ਨੇ ਕਦੇ ਐਸਾ ਕੁਛ ਕਿਹਾ ਹੀ ਨਹੀਂ ਹੈ, ਕਿਉਂਕਿ ਵਾਕਈ ਚਮਤਕਾਰ ਹੋਇਆ ਸੀ।
ਜੀ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਜੀ ਮੈਂ ਕਹੂੰਗੀ ਕਿ ਤੁਸੀਂ ਯਕੀਨ ਰੱਖ ਕੇ ਚੱਲੋ, ਤੁਹਾਨੂੰ ਬਹੁਤ ਕੁਛ ਮਿਲ ਜਾਏਗਾ।
ਹੂੰ
ਯਕੀਨ ਕਰੋ, ਮਜ਼ਾਕ ਨਾ ਉਡਾਓ, ਕਿਉਂਕਿ ਬਹੁਤ ਗਿਆਨੀ ਧਿਆਨੀ ਦੇਵਤਾ ਕਹਿ ਸਕਦੀ ਹਾਂ, ਉਹਨਾਂ ਦੇ ਵਿੱਚ ਆਉਂਦੇ ਨੇ।
ਜੀ।
ਅਗਰ ਤੁਸੀਂ ਸੋਚ ਰਹੇ ਹੋ ਕਿ ਮੈਂ ਪਖੰਡ ਕਰ ਰਹੀ ਹਾਂ ਤਾਂ ਤੁਸੀਂ ਖੁਦ ਅਜ਼ਮਾ ਕੇ ਦੇਖ ਲਓ।
ਬਿਲਕੁਲ। ਮੈਮ, ਅੱਜ ਦੇ ਸਮੇਂ ਦੀ ਗੱਲ ਕਰਾਂ ਜੀ, ਜਿਵੇਂ ਤੁਸੀਂ ਭਰਾ ਦਾ ਜ਼ਿਕਰ ਕੀਤਾ ਨਾ, ਅੱਜ ਦਾ ਜਿਹੜਾ ਸਮਾਂ ਵਾ ਪਹਿਲਾਂ ਨਾਲੋਂ ਕਾਫੀ ਵੱਖਰਾ ਵਾ। ਅੱਜ ਕੱਲ੍ਹ ਰਿਸ਼ਤਿਆਂ ਦੀ ਸ਼ਾਇਦ ਉਨੀ ਕਦਰ ਨਹੀਂ ਹੈ ਜਿੰਨੀ ਪਹਿਲਾਂ ਹੁੰਦੀ ਸੀਗੀ ਨਾ। ਅੱਜ ਕੱਲ੍ਹ ਛੋਟੀ ਜਿਹੀ ਚੀਜ਼ ਦੇ ਪਿੱਛੇ ਦੇਖਦੇ ਹਾਂ ਕਿ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆਉਂਦੇ ਆ। ਤੁਹਾਡੀ ਜੇਕਰ ਮੈਂ ਗੱਲ ਕਰਾਂ, ਤੁਹਾਡੇ ਅਨੁਸਾਰ ਭਰਾ ਦੀ ਕੀ ਅਹਿਮੀਅਤ ਹੈ, ਕੀ ਮਹੱਤਤਾ ਜੀ?
ਭਰਾ ਜੀ ਸਭ ਤੋਂ ਵਧੀਆ ਰਿਸ਼ਤਾ ਭਰਾ ਦਾ ਹੁੰਦਾ। ਅਗਰ ਅਸੀਂ ਆਪਣਾ, ਮੈਂ ਇਹਨਾਂ ਨੂੰ ਬਾਪ ਬਣਾਉਂਦੀ ਤਾਂ ਕਈ ਵਾਰ ਮੈਂ ਜਿਵੇਂ ਬੇਟੀ ਦਾ ਆਪਣੇ ਬਾਪ ਨਾਲ ਗੱਲ ਨਹੀਂ ਸ਼ੇਅਰ ਕਰ ਸਕਦੀ।
ਹਾਂ।
ਭਰਾ ਇੱਕ ਦੋਸਤ ਵੀ ਬਣ ਜਾਂਦਾ, ਇੱਕ ਹਮਰਾਜ ਵੀ ਬਣ ਜਾਂਦਾ, ਹਮਰਾਹੀ ਵੀ ਬਣਦਾ, ਹਰ ਰਸਤੇ ਇੱਕ ਤੁਹਾਡੇ ਨਾਲ ਹਮੇਸ਼ਾ ਤੁਰਨ ਵਾਲਾ ਬਣਦਾ।
ਹੂੰ।
ਇਸ ਲਈ ਭਰਾ ਤੋਂ ਉੱਪਰ ਤਾਂ ਕੁਛ ਹੋ ਹੀ ਨਹੀਂ ਸਕਦਾ।
ਮਤਲਬ ਕਿ ਕਹਿ ਲਈਏ ਕਿ ਮੁਸੀਬਤ ਜਾਂ ਕੋਈ ਉਹ ਚੀਜ਼ ਜਿਹੜੀ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ, ਉਹ ਭਰਾ ਨਾਲ ਸਾਂਝੀ ਹੋ ਸਕਦੀ।
ਉਹ ਭਰਾ ਨਾਲ ਕਰਦੇ ਆ। ਹਾਂਜੀ, ਮੈਂ ਵੀ ਕਰਦੀ ਹਾਂ, ਮੈਂ ਵੀ ਕਰਦੀ। ਮੈਨੂੰ ਕਈ ਵਾਰ ਕਿਸੇ ਗੱਲ ਦੀ ਦਿੱਕਤ ਹੁੰਦੀ ਆ ਜਾਂ ਮੈਂ ਸੋਚਦੀ ਹਾਂ ਕਿ ਵੀਰੇ ਆਹ ਕੰਮ ਇੱਦਾਂ ਹੋਣਾ ਚਾਹੀਦਾ, ਜਾਂ ਮੈਨੂੰ ਕਈ ਵਾਰ ਕੋਈ ਕਿਸੇ ਗੱਲ ਤੋਂ ਕਿਸੇ ਤੋਂ ਤਕਲੀਫ ਹੁੰਦੀ ਆ, ਉਹ ਵੀ ਮੈਂ ਇਹਨਾਂ ਨਾਲ ਸ਼ੇਅਰ ਕਰਦੀ ਹਾਂ।
ਹੂੰ ਹੂੰ। ਤਾਂ ਫਿਰ ਉਹਦਾ ਹੱਲ ਮਿਲਦਾ ਜੀ?
ਫਿਰ ਸਲੂਸ਼ਨ ਜੀ ਪੂਰਾ ਨਾਲ ਦੀ ਨਾਲ ਸਲੂਸ਼ਨ ਮਿਲ ਜਾਂਦਾ।
ਹੂੰ। ਕੋਈ ਨਾ ਕੋਈ ਰਸਤਾ ਖੁੱਲ ਜਾਂਦਾ।
ਹਾਂਜੀ, ਆਪਣੇ ਆਪ ਹੀ ਰਸਤਾ ਖੋਲ੍ਹ ਦਿੰਦੇ ਔਰ ਅਸੀਂ ਖੁਦ ਸੋਚਦੇ ਹਾਂ।
ਹੂੰ
ਫਿਰ ਮੇਰੇ ਬੱਚੇ ਵੀ ਕਹਿ ਦਿੰਦੇ ਨੇ ਕਿ ਮੰਮੀ ਮਾਮਾ ਜੀ ਨੇ ਕਰ ਤਾਂ ਦੇਣਾ, ਤੁਸੀਂ ਐਵੇਂ ਟੈਨਸ਼ਨ ਲੈ ਰਹੇ ਹੋ।
ਮਤਲਬ ਪਰਿਵਾਰ ਪੂਰਾ ਵਿਸ਼ਵਾਸ ਦੇ ਵਿੱਚ ਹੈ ਕਿ ਇਧਰੋਂ ਹੱਲ ਹੋ ਜਾਣਾ ਵਾ।
ਪੂਰਾ ਜੀ। ਹਾਂਜੀ ਹਾਂਜੀ।
ਹਾਂ ਬਿਲਕੁਲ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ ਪਿੰਡ ਪਾਇਲ ਦੀ, ਜਿੱਥੇ ਹਰ ਸਾਲ ਰਾਵਣ ਦੀ ਪੂਜਾ ਜਿਹੜੀ ਕੀਤੀ ਜਾਂਦੀ ਹੈ। ਤਾਂ ਮੇਰੇ ਪਿੱਛੇ ਮੂਰਤੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਤਾਂ ਇਹ ਪੱਕੀ ਇੱਕ ਪੱਥਰ ਦੀ ਮੂਰਤੀ ਇੱਥੇ ਜਿਹੜੀ ਬਣਾਈ ਗਈ ਹੈ, ਜਿੱਥੇ ਹਰ ਸਾਲ ਪੂਜਾ ਜਿਹੜੀ ਕੀਤੀ ਜਾਂਦੀ ਹੈ। ਤਾਂ ਅੱਜ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਉੱਪਰ ਜਿਹੜੇ ਪੁਤਲੇ ਸਾੜੇ ਜਾਣਗੇ, ਪਰ ਇੱਥੇ ਪੂਜਾ ਹੋਏਗੀ। ਜਿੱਦਾਂ ਮੈਮ ਨੇ ਜ਼ਿਕਰ ਕੀਤਾ, ਇਹ ਭਰਾ ਮੰਨਦੇ ਨੇ। ਇਹ ਸਭ ਤੋਂ ਅਹਿਮ ਗੱਲ ਆ ਕਿ ਰਾਵਣ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਅਕਸਰ ਦੋ ਪੱਖ ਦੇਖਣ ਨੂੰ ਮਿਲਦੇ ਆ, ਇੱਕ ਵਿਰੋਧ ਦੇ ਵਿੱਚ ਤੇ ਇੱਕ ਪੱਖ ਦੇ ਵਿੱਚ। ਤਾਂ ਕਿਤੇ ਨਾ ਕਿਤੇ ਉਹ ਜੋ ਸਵਾਲ ਨੇ, ਕਾਫੀ ਸਵਾਲ ਹੁੰਦੇ ਆ ਜਿਹੜੇ, ਉਹਨਾਂ ਦਾ ਵੀ ਜਵਾਬ ਮੈਮ ਨੇ ਦਿੱਤਾ ਵਾ ਕਾਫੀ ਚੀਜ਼ਾਂ ਨੂੰ ਲੈ ਕੇ ਕਿ ਜੋ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ। ਤੇ ਬਾਕੀ ਤੁਹਾਡੇ ਮਨਾਂ ਦੇ ਵਿੱਚ ਕੋਈ ਵਿਚਾਰ ਹੈ, ਕੋਈ ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਤੁਸੀਂ ਇਸ ਪੱਖ ਦੇ ਬਾਰੇ ਕੀ ਸੋਚ ਰਹੇ ਹੋ, ਤੁਹਾਡੇ ਅਨੁਸਾਰ ਜੋ ਕੀ ਤੁਸੀਂ ਸਹੀ ਮੰਨ ਰਹੇ ਹੋ ਜਾਂ ਕੀ ਗਲਤ ਮੰਨ ਰਹੇ ਹੋ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਤਾਂ ਪਿੰਡ ਪਾਇਲ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲੁਧਿਆਣੇ ਜ਼ਿਲ੍ਹੇ ਦਾ ਇਹ ਪਿੰਡ ਹੈ ਜੀ, ਪਿੰਡ ਪਾਇਲ, ਹਲਕਾ ਪਾਇਲ। ਤਾਂ ਇੱਥੇ ਹਰ ਸਾਲ ਰਾਵਣ ਦੀ ਦੁਸਹਿਰੇ ਵਾਲੇ ਦਿਨ ਜਿਹੜੀ ਪੂਜਾ ਕੀਤੀ ਜਾਂਦੀ ਹੈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।